ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਜੀ ਆਇਆਂ ਨੂੰ ਜੀ। ਆਪਣੇ ਬਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਕਰਦੇ ਆ। ਵੀ ਹੁਣ ਤਕਰੀਬਨ 4 ਵਜੇ ਵੇ, ਸ਼ਾਮ ਦਾ ਟਾਈਮ ਹੈ। ਵੀ ਅੱਜ ਸਵੇਰ ਦੇ ਆਪਾਂ ਥੋੜ੍ਹਾ ਜਿਹਾ ਕੰਮਕਾਰ ਤਾਂ ਖੇਤਾਂ ਦੇ ਵਿੱਚ ਇਹਦਾ ਸਵੇਰੋਂ ਜਿਹੜਾ ਆਪਾਂ ਬਾਜਰਾ ਦਿਖਾਉਂਦੇ ਹੁੰਦੇ ਤੁਹਾਨੂੰ ਬੁੱਝੇ ਵਾਲਾ, ਵੀ ਉਹਦੀ ਵਢਾਈ ਚੱਲਦੀ ਸੀ, ਥੋੜ੍ਹਾ ਜਿਹਾ ਵੱਢ ਹੋ ਗਿਆ ਤਾਂ ਗਡਾਈ ਨਹੀਂ ਹੋਈ ਗੈਲ ਦੀ ਗੱਲ। ਵੀ ਹੁਣ ਫੁੱਟ ਦਾ ਬਹੁਤ ਕੰਮ ਦਾ, ਮੀਂਹ ਚਲੋ ਵਧੀਆ ਪਏ ਵੇ ਤੇ ਜਿਹੜੇ ਪਏ ਵੇ ਤੇ। ਅੱਜ ਉਹਦੀ ਗੁੱਡ ਗਡਾਈ ਜੀ ਕਰੀ ਸਵੇਰੋਂ। ਵੀ ਗਰਮੀ ਤਾਂ ਹੈਗੀ ਆ ਕਾਫੀ, ਚਲੋ ਹਵਾ ਚੱਲਦੀ ਆ, ਵਧੀਆ ਮੌਸਮ ਆ ਜਾਣੀ ਇੰਨਾ। ਹੁਣ ਜਿਹੜਾ ਭਾਦੋ ਪਹਿਲਾਂ ਹੱਥ ਦਿਖਾਉਂਦੇ, ਥੋੜ੍ਹਾ ਜਿਹਾ ਫਰਕ ਪੈਣ ਲੱਗ ਗਿਆ ਅੱਗੇ ਨਾਲੋਂ। ਵੀ ਹੁਣ ਵੀ ਤਕਰੀਬਨ 4:30 ਦਾ ਟਾਈਮ ਹੋਇਆ ਵਾ, ਮੋਟਰ 'ਤੇ ਖੜ੍ਹਾ, ਬਹੁਤੀ ਇੰਨੀ ਨਹੀਂ ਲੱਗਦੀ, ਹਵਾ ਚੱਲਦੀ ਆ। ਵੀ ਦੁਪਹਿਰੇ ਦੁਪਹਿਰੇ ਜੇ ਹੈਗਾ ਮਾੜਾ ਜਿਹਾ, ਚਲੋ ਸਵੇਰ ਟਾਈਮ ਵੀ ਥੋੜ੍ਹਾ ਜਿਹਾ ਹੁੰਮਸ ਜੀ ਮੰਗਣ ਹੈਗਾ ਤਾਂ। ਵੀ ਗਰਮੀ ਕਾਫੀ ਦੀ, ਉੱਥੇ ਗਾਡੂ ਗਡਾਈ ਆਪਾਂ ਨੇ ਕਰੀ ਹੈ, ਉਹ ਵੀ ਆਪਾਂ ਦਿਖਾਵਾਂਗੇ। ਉਹਦੇ 'ਚ ਰੇਹ ਪੱਤ ਥੋੜ੍ਹਾ ਜਿਹਾ ਹੁਣ ਜ਼ਰੂਰੀ ਹੈ, ਕਿਉਂ ਫਿਰ ਛੇਤੀ ਫੁੱਟਿਆ ਆਉਂਦਾ, ਥੋੜ੍ਹਾ ਜਿਹਾ ਸ਼ੌਰੇ ਕਰਕੇ ਆ। ਜੇ ਕਿਤੇ ਰੜੇ 'ਚ ਹੋਵੇ ਫਿਰ ਨਹੀਂ ਲੋੜ ਨਹੀਂ ਬਹੁਤੀ ਪੈਂਦੀ। ਵੀ ਕੋਈ ਦੇਸੀ ਰੇਹ ਪਾਵਾਂਗੇ ਉਹ 'ਚ, ਕੋਈ ਯੂਰੀਆ ਪਾਵਾਂਗੇ। ਵੀ ਚਲੋ ਉਹਦੇ ਬਾਅਦ ਫਿਰ ਰਿਸ਼ਤੇਦਾਰ ਆਪਣੇ ਆਏ ਵੇ ਤੇ ਖੰਨੇ ਦੇ ਲਾਗ ਤੇ, ਵੀ ਖੰਨੇ ਦੇ ਲਾਗ ਪਿੰਡ ਰਾਮਗੜ੍ਹ, ਉੱਥੇ ਆਪਣੀ ਮਾਸੀ ਦੀ। ਵੀ ਉਹ ਰਿਸ਼ਤੇਦਾਰ ਆਪਣੇ ਕੋਲ ਅੱਜ ਆਏ ਵੇ ਤੇ ਮਾਤਾ ਦੀ ਖਬਰ ਨੂੰ। ਵੀ ਚਲੋ ਪਤਾ ਹੀ ਹੈ ਕਬੀਲਦਾਰੀਆਂ, ਥੋੜ੍ਹਾ ਟਾਈਮ ਘੱਟ ਲੱਗਦਾ। ਵੀ ਹੁਣ ਉਹਨਾਂ ਨੂੰ ਭੇਜਿਆ, ਗਏ ਆਪਣਾ ਭਾਈ ਉਹ 4 ਕੁ ਵਜੇ। ਆਪਾਂ ਇੱਧਰ ਨੂੰ ਨਿਕਲੇ ਆ। ਬਾਕੀ ਵਿੱਚ ਨੂੰ ਜਾਨ ਮਾਹਲ ਦਾ ਸਮਾਨ ਅੱਜ ਜਿਹੜਾ ਪੱਕਾ ਕਮਰਾ ਤਾਂ ਉਹਦੇ ਵਿੱਚ ਬੈਠੇ ਤੇ ਉਹ, ਉਹਨਾਂ ਨੂੰ ਐਂ ਤਾਂ ਵੀ 5-4 ਦਿਨ ਲੰਘ ਜਾਣੇ ਆ, ਹਲੋ ਜਿੰਨੇ ਨੂੰ ਪਰਾਂ ਢਾਉਂਦੇ ਆ। ਬਾਕੀ ਲੇਬਰ ਵਾਲੇ ਕਹਿੰਦੇ ਵੀ ਨਹੀਂ, ਸਾਨੂੰ ਢਾਉਣਾ ਪੈਣਾ ਸਾਰੇ, ਟੀਨਾਂ ਟੂਨਾਂ ਚਲੋ ਅੱਜ ਤਾਰਤੀਆਂ ਜਿੰਨੀਆਂ ਵੀ ਹੈਗੀਆਂ ਤੀਆਂ। ਵੀ ਪੱਕਾ ਲੈਂਟਰ ਵਾਲਾ ਵੀ ਢਾਉਣ ਲੱਗ ਗਿਆ ਸਾਰਾ ਹੀ ਸਮਾਨ, ਫਰਿੱਜ ਫਰੁੱਜ ਜਿਹੜਾ ਹੈਗਾ ਤਾਂ ਇਨਵੇਟਰ ਸਾਰਾ ਕੁਝ ਚੱਕ ਲੈਂਦਾ। ਬਿਜਲੀ ਵਾਲੇ ਵੀ ਆਏ ਵੇ, ਟੀਨਾਂ ਵਾਲੇ ਵੀ, ਅੱਜ ਕੰਮ ਖਾਸਾ ਤਾ। ਵੀ ਉਹ ਸਮਾਨ ਅੱਜ ਆਪਣੇ ਕੰਨੀ ਪਹੁੰਚ ਗਿਆ ਸਾਰਾ ਹੀ। ਵੀ ਹੁਣ ਉਧਰ ਚੁੱਲ੍ਹਾ ਬਾਲਤਾ, ਸਬਜ਼ੀਆਂ ਭਾਜੀਆਂ ਧਰਤੀਆਂ ਉਹਨਾਂ ਨੇ ਆਪਣੀਆਂ, ਲੱਗ ਗਏ, ਪ੍ਰੋਸੈਸ ਇੱਧਰ ਹੋ ਗਿਆ ਸ਼ੁਰੂ। ਵੀ ਉਧਰ ਢਾਹ ਤਾ ਸਾਰਾ, ਉਹ ਦਿਖਾਵਾਂਗੇ ਆਪਾਂ। ਵੀ ਜਿਹੜਾ ਢਾਹ ਢੁਆਈ ਵਾਲਾ ਕੰਮ ਚੱਲਦਾ ਉਹ ਦਿਖਾਵਾਂਗੇ। ਬਾਕੀ ਇੱਧਰ ਵਾਲਾ ਪ੍ਰੋਸੈਸ ਹੁਣ ਥੋੜ੍ਹਾ ਜਿਹਾ ਆਪਾਂ ਘੱਟ ਦਿਖਾਵਾਂਗੇ, ਉਹ ਘਰ ਵਾਲਾ ਕੰਮ ਹੋ ਜਾਂਦਾ ਇੱਕ ਅਗਲੇ ਦਾ। ਵੀ ਚਲੋ ਮਾੜਾ ਜਿਹਾ ਇੱਕ ਵਾਰ ਆਪਾਂ ਝਲਕ ਦਿਖਾਵਾਂਗੇ ਵਿੱਚ ਨੂੰ। ਵੀ ਠੀਕ ਹੈ, ਬਾਕੀ ਬਹੁਤ ਵਧੀਆ ਕਾਰੋਬਾਰ ਚੱਲਦਾ ਜੀ, ਮੌਸਮ ਵੀ ਠੀਕ ਹੈ, ਵੀ ਫਸਲਬਾੜੀ ਵੀ ਵਧੀਆ ਖੜ੍ਹੀ ਹੈ ਜਿੰਨੀ ਹੈਗੀ ਹੈ। ਬਾਕੀ ਚਰੀ ਦਾ ਦੇਖਦੇ ਆ ਹੁਣ ਵੀ ਹਲੇ ਕੋਈ ਗਾਹਕ ਟੱਕਰਦਾ ਨਹੀਂ। ਮੇਰੇ ਹਿਸਾਬ ਗੱਲ ਵੀ ਇੱਥੇ ਪਿੰਡਾਂ ਵਿੱਚ ਹੁਣ ਚਰੀ ਵਾਧੂ ਹੈ, ਹਰੇਕ ਕੋਲੇ ਹੈ। ਵੀ ਕਰਕੇ ਟਾਲ ਦਾ ਪਤਾ ਉਹਨੂੰ ਇੱਕ ਦੋ ਦਿਨ ਵਿੱਚ ਗੇਰਦੇ ਆ ਕਿ ਮੌਸਮ ਹੁਣ ਸਾਫ਼ ਹੈ। ਬਾਕੀ ਇਹ ਧਾਨਾਂ ਪਰ ਦੇਖਦੇ ਆਪਾਂ, ਥੋੜ੍ਹੀ ਜਿਹੀ ਪਰ ਸਪਰੇਅ ਰਹਿ ਗਈ ਤੀ ਆਪਣੀ 7301 ਪਰ, ਵੀ ਪਰ ਲਿਆ ਕੇ ਕਰਦੇ ਆ ਮਾੜੀ ਮੋਟੀ ਸਪਰੇਅ ਜਿਹੜੀ ਹੈਗੀ ਆ। ਇਹ ਤੋਂ ਮੈਨੂੰ 7301 ਨੂੰ ਕੋਈ ਬਿਮਾਰੀ ਨਹੀਂ, ਸੀ ਫਲੈਟ ਦੀ ਵੀ ਨਹੀਂ ਹੈਗੀ। ਜਿਹੜੀ ਆਪਾਂ ਨੇ ਗਾਹਾਂ 468 ਲਾਈ ਆ, ਉਹਦੇ ਵਿੱਚ ਮਾੜੀ ਮਾੜੀ ਸ਼ਿਕਾਇਤ ਲੱਗਦੀ ਆ, ਵੀ ਉਹ ਕਰ ਦਿੰਦੇ ਆਪਾਂ। ਬਾਕੀ ਉਧਰ ਆਪਣੀ ਜੀਰੀ ਵਧੀਆ, ਜਿਹੜੀ ਪਹਿਲਾਂ ਲੱਗੀ ਵੀ ਆ 468, ਪਹਿਲਾਂ ਵੀ ਦਿਖਾਈ ਤੀ, ਅੱਜ ਵੀ ਆਪਾਂ ਨੇ ਮਾਹਲਾ ਰੇਡੀਓ ਵਿੱਚ ਦਿਖਾਈ ਹੈ ਵੀ ਬਹੁਤ ਵਧੀਆ ਜੀਰੀ ਹੈ। ਬਾਕੀ ਦੇਖਦੇ ਆ ਪੱਕਣ ਪਰ ਜਾ ਕੇ ਕਿਵੇਂ ਪੱਕਦੀ ਹੈ, ਕਿਆ ਪ੍ਰੋਸੈਸ ਹੈ, ਸਾਰਾ ਦਿਖਾਵਾਂਗੇ। ਵੀ ਹੁਣ ਮੀਂਹ ਵਾਲਾ ਮੌਸਮ ਠੀਕ ਲੱਗਦਾ, ਅੱਜ ਵੀ ਬੱਦਲ ਨਹੀਂ ਹੈਗਾ, ਸਾਫ਼ ਪਿਆ ਮੌਸਮ ਐਨ। ਵੀ ਕੱਲ੍ਹ ਵੀ ਠੀਕ ਤਾਂ ਤਕਰੀਬਨ, ਚਲੋ ਕੱਲ੍ਹ ਬੱਦਲ ਚੜ੍ਹਿਆ ਮਾੜਾ ਜਿਹਾ ਕਣਮਣ ਕਣ ਜੀ ਕਰਕੇ, ਥੋੜ੍ਹੀ ਜਗ੍ਹਾ ਦੀ ਕੁਛ ਨਹੀਂ, ਇੱਕ ਦੋ ਕਿੱਲਿਆਂ ਵਿੱਚ ਰਸਤੇ 'ਚ ਆਇਆ ਜਾਂ ਕੱਖ 'ਚ ਵੱਢਣ ਗਏ ਆ, ਵੀ ਠੀਕ ਆ। ਉਹਦੇ ਬਾਅਦ ਵੀ ਕੋਈ ਉਹ ਨਹੀਂ ਹੈਗਾ। ਬਾਕੀ ਦਿਨ ਤਾਂ ਫਿਰ ਇੱਕ ਨੇ ਹੁਣ ਪਤਾ ਵੀ ਲੰਘ ਗਿਆ ਜਾਂ ਰਿਸ਼ਤੇਦਾਰ ਆਏ ਤਾਂ ਉਹਨਾਂ ਕੋਲ ਬੈਠਣਾ ਪੈਂਦਾ।
ਵੀ ਚਲੋ ਕੋਈ ਨਹੀਂ, ਰਿਸ਼ਤੇਦਾਰ ਵੀ ਕਾਫੀ ਦੇਰ ਬਾਅਦ ਆਏ ਤੇ ਇੱਕ ਅੱਧਾ ਦਿਨ ਹੁੰਦਾ ਹੀ ਹੈ। ਬਾਕੀ ਭਾਈ ਚੱਲਦਾ ਪ੍ਰੋਸੈਸ ਸਾਰੇ ਹੀ। ਉੱਧਰ ਆਪਣਾ ਡੰਗਰਾਂ ਕੰਨੀ ਪ੍ਰੋਸੈਸ ਵਧੀਆ ਬਣਿਆ ਪਤਾ, ਉੱਥੇ ਥੋੜ੍ਹੀ ਜਿਹੀ ਜਗ੍ਹਾ ਦੀ ਸ਼ਾਰਟਿੰਗ ਹੋਰ ਆਉਂਦੀ ਤੇ ਉਹ ਵੀ ਆਪਾਂ ਨੇ ਸੈੱਟ ਕਰਤੀ ਉਹਦੀ। ਵੀ ਇੱਕ ਆਪਾਂ ਨੇ ਪਹਿਲਾਂ ਸਵੇਰ ਤੇ ਹੀ ਕੰਮ ਕਈ ਹੋ ਗਏ ਆਪਣੇ। ਇੱਕ ਤਾਂ ਆਪਣੇ ਉਹ ਬੁਲਾਏ ਵੇ ਤੇ ਜੀ ਕੈਮਰੇ ਵਾਲੇ, ਕੈਮਰੇ ਲਾਉਣੇ ਆਪਾਂ ਨੇ। ਪਹਿਲਾਂ ਹੀ ਇੱਕ ਦੋ ਦਿਨ ਦਾ ਪ੍ਰੋਸੈਸ ਜਿਹਾ ਚੱਲਦਾ, ਪਹਿਲਾਂ ਇਹ ਦੇਖਦੇ ਵੀ ਕਿਹੜੇ ਲਾਉਣੇ ਆ, ਇਹਦੇ ਬਾਰੇ ਆਪਾਂ ਨੂੰ ਇੰਨੀ ਨੌਲੇਜ ਨਹੀਂ ਹੈਗੀ। ਚਲੋ ਨੇਤਰ ਬਾਈ ਹੋਰਾਂ ਨੇ ਲਵਾਏ ਵੇ ਤੇ ਉਹ ਬਾਈ ਨੇ ਬੁਲਾਇਆ ਵਾ ਤਾਂ ਉਹ ਬਾਈ ਵਿਹਲੇ ਤੇ ਕਰਾਉਣੇ ਆ ਉਹਦੇ। ਆਪਾਂ ਨੇ ਜਿਹੜੇ ਰਿਮੋਟ ਹੁੰਦੇ ਨਾ, ਇੱਕ ਵਾਈਫਾਈ ਜਿਹਾ ਲੱਗਿਆ, ਉਹਦੇ 'ਤੇ ਚੱਲਦੀ ਆ ਆਪਣੀ LED। ਇੱਕ LED ਅਲੱਗ ਲਾਉਂਦੇ ਤੇ ਫਿਰ ਉਸ ਜਿਹੜਾ ਉੱਪਰ ਹੁੰਦਾ ਬਾਕਸ ਜਿਹਾ ਪਿਆ, ਉਹਦਾ ਬਟਨ ਲੱਗਦਾ। ਉਹ ਇੱਕ ਰਿਮੋਟ ਕਰਾਇਆ, ਉਹ ਬਾਈ ਉਹਦੇ ਕਰਕੇ ਆਇਆ ਤਾਂ ਫਿਰ ਉਹਨੂੰ ਕੈਮਰੇ ਦਾ ਪੁੱਛ ਲਿਆ ਆਪਾਂ ਨੇ ਵੀ ਤਿੰਨ ਕੈਮਰੇ ਲਵਾਵਾਂਗੇ ਜੀ, ਕੱਲ੍ਹ ਨੂੰ ਲੱਗਣੇ ਕੈਮਰੇ ਉਹ। ਵੀ 19,000 ਦਾ ਪ੍ਰੋਸੈਸ ਦੱਸਿਆ, 2600 ਦਾ ਕੈਮਰਾ ਬਾਈ ਨੇ ਦੱਸਿਆ। ਵੀ ਇੱਕ ਦੋ ਕੁ ਚੀਜ਼ਾਂ ਹੋਰ ਦੱਸਦੇ ਤੇ ਉਹ ਇੱਕ 4300 ਦੀ, ਪਤਾ ਨਹੀਂ 4500 ਦੀ ਕਿਆ ਦੱਸਿਆ ਬਕਸਾ ਜਿਹਾ ਦਾ ਇੱਕ, ਇੱਕ ਹਾਰਡ ਡਿਸਕ ਜੀ ਕਹਿੰਦਾ, ਉਹ ਕਹਿੰਦਾ ਉਹ ਵੀ ਪੈਣੀ ਹੈ, ਇੱਕ 2800 ਦੀ, ਇੱਕ 3400 ਦੀ। ਮੈਂ ਕਿਹਾ ਚੱਲ 3400 ਵਾਲੀ ਪਾ ਦੇ। ਇਹੋ ਜਿਹਾ ਪ੍ਰੋਸੈਸ ਜਿਹਾ ਜੋੜ ਕੇ ਸਮਾਨ ਜਿਹਾ ਉਹਨੇ 19,000 ਰੁਪਇਆ ਬਣਾਇਆ। ਵੀ ਚਲੋ ਬਾਕੀ ਆਪਾਂ ਉਹ ਸਮਾਨ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ ਜਿਹੜੇ ਕੈਮਰੇ ਵਾਲਾ ਪ੍ਰੋਸੈਸ ਹੈ। ਵੀ ਤਿੰਨ ਕੈਮਰੇ ਆਪਾਂ ਨੇ ਲਵਾ ਦੇਣੇ ਆ। ਇੱਕ ਆਪਾਂ ਉੱਧਰ ਵਿਹੜੇ 'ਚ ਲੱਗ ਜਾਣਾ, ਇੱਕ ਗੱਡੀ ਕੰਨੀ ਲੱਗ ਜੂਗਾ, ਇੱਕ ਇੱਧਰ ਡੰਗਰਾਂ ਕੰਨੀ ਲੱਗ ਜੂਗਾ। ਵੀ ਇਹ ਲੱਗਦੇ ਹੋ ਜਾਣਗੇ। ਬਾਕੀ ਕੈਮਰੇ ਜਾਨ ਮਾਹਲ ਨੇ ਵੀ ਉੱਧਰ ਲਾਤਾ, ਵਾਈਫਾਈ ਜਿਹੜਾ ਹੈਗਾ ਉਹ ਆਪਣੇ ਡੰਗਰ ਵਾਲੇ ਕੰਨੀ ਲਿਆਂਦਾ ਖਿੱਚ ਕੇ, ਉੱਥੇ ਕੈਮਰਾ ਇੱਕ ਉੱਧਰ ਤੇ ਕਰ ਲਿਆ ਉਹਨੇ ਆਪਣਾ ਸੈੱਟ ਜਾ। ਵੀ ਹੋਰ ਸਾਰਾ ਇਨਵਰਟਰ ਇਨਵਰਟਰ ਅੱਜ ਬਿਜਲੀ ਵਾਲਾ ਆਇਆ ਵਾ ਤਾਂ ਆਪਣੇ ਵੀ ਇੱਕ ਦੋ ਕੁ ਪਲੱਗ ਲੱਗ ਗਏ ਆ, ਬਾਕੀ ਉੱਧਰ ਵੀ ਲਵਾਤੇ ਸਾਰੇ। ਵੀ ਚਲੋ ਬਾਕੀ ਦਿਖਾਵਾਂਗੇ ਜੀ ਪ੍ਰੋਸੈਸ ਜਿਹੜਾ ਚੱਲਦਾ ਸਾਰਾ। ਬਾਈ ਢਾਹ ਤਾ ਸਾਰਾ ਹੀ ਮਕਾਨ। ਕੱਚਾ ਗਿਆ ਪੱਕਾ ਸਾਰਾ ਹੀ। ਔਰ ਰਹਿ ਗਿਆ ਥੋੜ੍ਹਾ ਜਿਹਾ ਪੌੜੀ ਵਾਲਾ ਸਿਸਟਮ ਜਿਹਾ, ਪੌੜੀ ਦੀ ਵੀ ਢੁਆਈ ਚੱਲਦੀ ਹੈ। ਆਹ ਮਕਾਨ ਨਵਾਂ ਬਣਾਇਆ ਹੋਇਆ ਜੀ। ਆਹ ਪੁਰਾਣਾ ਸਾਰਾ ਹੀ ਬਾਲਿਆਂ ਵਾਲਾ, ਉਹ ਲੈਂਟਰ ਲਾਇਆ ਹੋਇਆ ਵੀ ਅੱਜ ਲੈਂਟਰ ਵਾਲਾ ਵੀ ਢਾਹ ਤਾ, ਅੱਜ ਚਲੀ ਗਈ ਜੀ ਆਪਣੇ ਉੱਧਰ ਟੀਨਾਂ ਥੱਲੇ। ਟਾਈਲਾਂ ਦਾ ਮਕਾਨ ਬਣਾਇਆ ਤਾ, ਉਹਦੇ 'ਚ ਪਹੁੰਚ ਗਏ ਅੱਜ, ਪੱਖੇ ਲੱਗ ਗਏ ਉੱਧਰ, ਸਾਰਾ ਕੰਮ ਕਰਤਾ ਤਿਆਰ ਹੈ ਇਹਨੂੰ ਓਕੇ। ਬਹੁਤ ਟਾਈਮ ਲੱਗਦਾ ਢੋਣ ਨੂੰ ਬਈ, ਬਹੁਤ ਮਲਬਾ ਸਮਾਨ ਚੱਕਣਾ ਤਾਂ ਸਾਈਡ ਸਾਫ ਸੁਥਰੀ ਆ। ਜਿੰਨੀ ਵੀ ਤਾਂ ਸਾਰੀ ਸਫਾਈ।
ਵੀ ਇੱਟ ਦਾ ਚੱਠਾ ਬਾਹਰ ਲੱਗਦਾ ਤੇ ਵੀ ਕਾਬੂ ਨਹੀਂ ਆਉਂਦਾ ਸਮਾਨ, ਇੰਨਾ ਜ਼ਿਆਦਾ ਭੰਨ ਤੋੜ ਕਰਕੇ। ਆਹ ਥੱਲੇ ਕੰਧਾਂ ਖੜੀਆਂ ਹੋਈਆਂ। ਇਹ ਸਭ ਢਹਿਣੀ ਇੱਕ ਕਿਸਮ ਦਾ ਬਗਲੇ ਦੇ ਰੱਖਿਆ ਵਾ ਇਹ। ਆਹ ਰਸੋਈ ਦੀ। ਜਗ੍ਹਾ ਤਾਂ ਖਾਸੀ ਬਣ ਗਿਆ, ਢਾਏ ਤੇ ਖਾਸੀ ਬਣ ਜਾਣੀ ਹੈ। ਕਿੱਥੇ ਕੁ ਤੱਕ ਆਉਂਦਾ ਮਕਾਨ ਇਹਦਾ, ਕਿੱਥੇ ਕੁ ਤੱਕ ਆਉਂਦਾ? ਨਲਕੇ ਤੱਕ? ਉਰੇ ਤੱਕ?
ਉਰੇ ਨਹੀਂ ਆ ਜਾਣਾ, ਹਾਂ।
ਨਲਕੇ ਜਾਂ ਨਲਕਾ ਵਿੱਚ ਆਉਂਦਾ?
ਪਤਾ ਨਹੀਂ, ਕਿਆ ਪਤਾ ਜੀ, ਇੱਧਰ ਨੂੰ ਵੀ ਵਧਾ ਲਵਾਂਗੇ, ਹੋਰ ਬਾਥਰੂਮ ਆ ਜਾਵੇ ਇੱਥੇ ਹੀ।
ਅੱਛਾ, ਬਹੁਤ ਜਗ੍ਹਾ ਹੈ, ਪਹਿਲਾਂ ਦੇਖਣ ਨੂੰ ਤੰਗ ਜਿਹੀ ਲੱਗਦੀ ਸੀ। ਇੱਥੇ ਟੀਨਾਂ ਪਾਈਆਂ ਮੈਂ ਤੇ ਚੱਕ ਤੇ ਟੀਨਾਂ ਟੂਨਾਂ ਸਾਰਾ ਨਿਬੇੜ। ਬਾਕੀ ਆ ਕੱਢ ਦੇ ਪਏ ਟੂਬਾ ਭਰਾਈ। ਆਹ ਆਪਣੇ ਵਾਲਾ ਮਕਾਨ ਹੈ ਜੀ, ਆਪਣੇ ਮਕਾਨ ਦੀ ਬਿੱਠ ਲੱਗ ਜਾਂਦੀ ਹੈ ਇੱਧਰ ਨੂੰ ਆ ਕੇ। ਵੀ ਅੱਜ ਚਲੀ ਗਏ ਜੀ ਉਧਰ ਟੀਨਾਂ ਥੱਲੇ, ਲਾ ਲਏ ਆਸਣ, ਫਰਿੱਜਾਂ ਫਰੋਜਾਂ, ਚੁੱਲ੍ਹਾ ਅੱਜ ਬਣ ਗਿਆ ਉਧਰ। ਵੀ ਦਿਖਾਵਾਂਗੇ ਉਧਰ ਵੀ ਤੁਹਾਨੂੰ ਮਾੜਾ ਮੋਟਾ ਝਲਕ ਅੱਜ ਉਧਰ ਦੀ। ਹੁਣ ਉਧਰ ਥੋੜ੍ਹਾ ਜਿਹਾ ਆਪਣਾ ਕੰਮ ਘਟਾ ਦਿੱਤਾ ਆਪਾਂ ਨੇ ਕਿ ਹੁਣ ਕਿਸ ਕਿਸਮ ਦਾ ਟੱਬਰ ਰਹਿਣ ਲੱਗ ਗਿਆ, ਫਿਰ ਨਹੀਂ ਆਪਾਂ ਲੋਟ ਲੱਗਦਾ। ਸਹੀ ਗਲਤ ਗੱਲ ਨਹੀਂ ਕਰਨੀ ਆਪਾਂ ਨੇ। ਵੀ ਉਹ ਮਾੜਾ ਜਿਹਾ ਇੱਕ ਝਲਕ ਦਿਖਾਵਾਂਗੇ ਆਪਾਂ ਨੂੰ ਨਾ। ਬਾਕੀ ਭਾਈ ਟਾਕੀਆਂ ਦਰਵਾਜ਼ੇ ਪਏ ਆ ਜੀ, ਵਿਕਾਊ ਹੈ ਇਹ ਵੀ ਸਮਝ ਲਓ। ਬਾਕੀ ਆ ਦੇਖੋ ਕਿਹੋ ਜਿਹੇ ਹਥਿਆਰ ਰੱਖੇ ਹੋਏ ਨੇ। ਬਹੁਤ ਜਗ੍ਹਾ, ਨਾਲੇ ਹੁਣ ਵਿਹੜਾ ਬਣ ਜਾਊਗਾ ਉਧਰ ਨੂੰ, ਸਗੋਂ ਮੂੰਹ ਹੋ ਕੇ ਵਧੀਆ ਐਨ ਠੀਕ ਹੋ ਜਾਣਾ।
ਵਧੀਆ ਬਣ ਜਾਣੀ ਮਕਾਨ, ਥੋੜਾ ਜਿਹਾ ਭਰਤ ਪੈਣਾ ਹੋਰ ਉੱਚਾ, ਨਾਲੇ ਉੱਚਾ ਹੋ ਜਾਊਗਾ, ਨਾਲੇ ਉਧਰ ਨੂੰ ਖੁੱਲ ਜਾਊਗਾ। ਆਹ ਰਸਤਾ ਇੱਧਰ ਨੂੰ ਹੈ, ਅੱਗੇ ਉਹ ਪਿਆ ਸਰੀਆ ਸੁਰੀਆ ਸਾਰਾ ਇੱਧਰ ਪਿਆ, ਟਾਇਲਟ ਲਾਈ ਵੀ ਹੈ, ਬਹੁਤ ਜਗ੍ਹਾ ਲੱਗੀ। ਪਹਿਲੇ ਨੂੰ ਹੁੰਦਾ ਤਾਂ ਤੰਗ ਜਿਹਾ ਥੋੜਾ ਜਿਹਾ। ਤਕਰੀਬਨ ਜਿੰਨੀ ਜਗ੍ਹਾ ਆਪਣੇ ਕੋਲ ਹੈ ਇੱਧਰ ਨੂੰ, ਇੰਨੀ ਜਗ੍ਹਾ ਇਹਦੇ ਕੋਲ ਹੈ। ਆਪਣੇ ਨਾਲ ਦੇ ਭੋਰਾ ਵੱਧੇ ਹੋਊਗੀ।
5 ਕੁਆਂਟਲ ਦਾ ਢੋਲ, ਦੋ ਟੋਟੇ ਪਾਏ ਵਿੱਚ।
ਇਹਨਾਂ ਨੇ ਕਣਕ ਰੱਖਦੇ ਥੋੜੀ ਜਿਹੀ ਹਿਸਾਬ ਜੋਗੀ ਹੈ।
ਉਹ ਮੈਂ ਕਿਹਾ ਤਾਂ ਵੀ ਵਿੱਚੇ ਲਾ ਦਿਓ ਇਹਦੇ ਉਹ ਬੱਟੀਆਂ ਟੋਟਿਆਂ ਦੇ।
ਕਿਆ? ਥੈਲੇ 'ਚ ਉਹ ਨਹੀਂ ਯਾਰ, ਢੋਲ 'ਚ ਠੀਕ ਹੈ।
ਲੈ, ਇੱਥੇ ਕਿੱਥੇ ਇੱਥੇ ਤੱਕ ਆਈ ਹੈ।
ਚਲ ਹੁਣ ਜਿੰਨੀ ਕੁ ਮਰਜ਼ੀ ਹੋਵੇ, ਹੈ ਤਾਂ ਹੈ ਢੋਲ 'ਚ।
ਹਾਂ, ਖੁੱਲਿਆ ਨਹੀਂ।
ਚਾਕੂ ਲਿਆਂਦਾ ਦੋ ਧਾਗਾ ਬੰਨ੍ਹਣਾ।
ਦੇਖੀ ਯਾਰ, ਕਿਹੜੇ ਦੇ ਕੋਲ ਕੰਮ ਮਰ ਗਿਆ।
ਲੋ ਬਾਈ ਵੀ ਅੱਜ ਇਹਨਾਂ ਨੂੰ ਨੀਂਦ ਦੇਖਦੇ ਆ ਕਿੱਕਣਾ ਆਉਂਦੀ ਹੈ।
ਹੈਂ? ਹਾਂ।
ਉੱਪਰੀ ਜਗ੍ਹਾ ਹੋ ਜਾਣੀ ਅੱਜ।
ਆਹੋ, ਉੱਪਰੀ ਜਗ੍ਹਾ ਤਾਂ ਡੰਗਰ ਵੀ ਉੱਪਰ ਮਨ ਲੈ ਕੇ ਜਾਂਦਾ।
ਹੈਂ, ਇੱਕ ਮੈਸਾਂ ਦਾ ਖੁਰਜੇ ਮਾਰੀ ਜਾਣੇ ਇਹਦੇ ਕੋਲ।
ਨਹੀਂ, ਰਾਤ ਨੂੰ ਠੰਡਾ ਹੋ ਜਾਂਦਾ।
ਮੌਸਮ ਦਾ ਠੰਡਾ ਹੋ ਜਾਣਾ ਫੇਰ ਇੱਕ ਯਾਰ ਏਸੀ ਲਾ ਕੇ ਐਨ ਉਹਦੇ 'ਚ ਪੈ ਜਾਣਾ।
ਹਾਂ।
ਅੱਜ ਡੰਗਰਾਂ ਕੋਲ ਬੈਠਾ।
ਨਾ ਹੁਣ ਤਾਂ ਏਸੀ ਚ ਪੈਂਦੇ ਨੇ ਤਾਂ ਖਾਸੇ ਦਿਨ ਹੋ ਗਏ, ਮਹੀਨਾ ਹੋ ਚੱਲਿਆ।
ਹੂੰ, ਉਹ ਤੂੰ ਦੇਖਦਾ ਨਹੀਂ, ਤੇਰੇ ਮਕਾਨ ਪੈਂਦਾ ਫਿਰਦਾ ਇੱਧਰ।
ਭਾਈ ਬਹੁਤ ਬਿਜ਼ੀ ਆ।
ਨਹੀਂ, ਤੂੰ ਬਿਜੀ ਮਕਾਨ ਵਿੱਚ ਹੋ ਸਕਦਾ।
ਉਹ ਸੱਦੇ ਹੁਣ ਦਿਖਦੇ ਉੱਲੇ ਉੱਲੇ ਰਹਿਣਾ ਪੈਂਦਾ।
ਕਹਿੰਦਾ ਬੱਲੇ ਹੀ ਰਹਿਣਾ ਪੈਂਦਾ।
ਮੈਂ ਕਿਹਾ ਦੋ ਟੋਟਿਆਂ 'ਚ ਬੱਟੀਆਂ ਲਾ ਦੇ ਬਸ।
ਕਹਿੰਦਾ 5 ਕਿਲੋ ਦਾ ਢੋਲ, ਕੁਆਂਟਲ ਦਾ ਢੋਲ ਹੈ, ਕਹਿੰਦਾ ਦੋ ਥੈਲੇ ਆ ਵੀ।
ਇੱਟਾਂ ਤਾਂ ਰੱਖ ਲੈਣੇ ਬਈ ਥੱਲੇ।
ਕਾਹਤੇ ਉਹਰੇ ਕਾ ਸਲਾਬ ਚੜਨੀ ਹੈ।
ਦੋ ਟੋਟੇ ਆ ਤਾਂ ਥੱਲੇ ਹੀ ਆ ਗਿਆ।
ਮੈਂ ਪ੍ਰਭਾਵ ਤਾਂ ਨਹੀਂ ਹੈਗੀ।
ਤੂੰ ਟੈਨਸ਼ਨ ਫਰੀ ਹੋ ਜਾ, ਉਹ ਕਹਾਂ ਦੋ ਢੋਲ ਹੋਰ ਭਰੇ ਪਏ ਆ।
ਉਹ ਲੱਕੜੇ ਰੱਖੇ ਨੇ ਬਾਈ, ਆਦੇ ਬਾਈ ਗਲਤ ਗੱਲ ਹੈ ਇਹ।
ਕਿਆ
ਆ ਮੈਂ ਖੜ ਜਾ, ਕੈਮਰੇ ਤੇ ਮੇਰੇ ਕੋਲ ਫੜਾ।
ਲਿਆ
ਆਹ ਲਾਡੇ ਆ ਤੇ ਇੱਧਰ ਬਾਈ ਦੇਖ ਦੇ, ਆ ਸਾਡਾ ਢੋਲ ਉਹ ਦੇ ਪੱਲੇ ਲੱਕੜੇ ਰੱਖੇ ਆ।
ਦੇਖ ਦੇਖ, ਉਹ ਤੈਂ ਟੈਨਸ਼ਨ ਨਹੀਂ ਲੈਣੀ ਹੈਗੀ ਇਹਦੇ ਵਿੱਚ, ਤੇ ਤੈਂ ਕਣਕ ਨਹੀਂ ਕੱਢਣੀ ਹੈਗੀ, ਉਹ ਢੋਲਾਂ ਵਿੱਚ ਤੇ ਕੱਢਣੀ ਆ ਬਸ।
ਕਣਕ ਬਹੁਤ ਆ।
ਬਸ ਠੀਕ ਹੈ ਬਾਈ, ਠੀਕ ਹੈ।
ਹਾਂ, ਤੈਨੂੰ ਮੈਂ ਕਿਹਾ ਵੀ ਤਾਂ ਮੈਂ ਇਹਨੂੰ ਕਿਹਾ ਮਹਾ
ਜੇ ਸੁਸਰੀ ਲੱਗ ਗਈ ਤੈਨੂੰ ਫੜ ਲੈਣਾ ਬਾਈ।
ਸੁਸਰੀ ਦੀ ਦਵਾਈ ਗਿਆ ਲੈਣ,
ਦੁਪਹਿਰੇ
ਹਾਂ
ਬੱਟੀ ਦੇ ਜਾਣੀ ਮੈਂ ਤੁਹਾਨੂੰ।
ਉਹ ਮੇਰੇ ਕੋਲ ਪਈਆਂ।
ਹੈਗੀ ਆ।
ਹਾਂ, ਰੱਖਿਆ ਵਾ ਸਾਰਾ ਕੁਝ, ਜੇ ਲਾਉਣੀ ਹੁਣ ਤੈਨੂੰ ਬੱਟੀ ਪਾਉਣੀ ਵਿੱਚ, ਜੇ
ਬਸ ਠੀਕ ਹੈ। ਨਾ ਨਾ
ਆ ਬੱਟੀ ਲਿਆ, ਉਹ ਬੱਟੀ ਲਿਆ ਯਾਰ, ਕੰਮ ਨਵੇੜੀਏ ਲਿਆ ਦੇ।
ਹੁਣ ਲਾਉਣੀ ਹੈ। ਹੈਂ, ਮੈਂ ਲਿਆ ਦਿੰਦਾ, ਉਹ ਵੀ ਉੱਪਰ ਰੱਖਿਆ ਮੇਰੇ ਚਵਾਰੇ 'ਚ।
ਇਹਦੇ ਵਿੱਚ ਰੱਖਾਉਣੀ ਆ।
ਵੀ ਮੈਂ ਤਾਂ ਮਹਿਕ ਨੂੰ ਕਹਿ ਕੇ ਹਟਿਆ।
ਆ ਜਾ ਮੰਮੀ, ਤੂੰ ਵੀ ਆ ਜਾ, ਆ ਜਾ, ਕਰਾ ਦੇ ਫੈਸਲਾ ਇੱਧਰ।
ਆਏ ਓਏ, ਮਹਿਕ ਨੂੰ ਕਹਿ ਤਾ ਮੈਂ ਜੇ ਗਰਮੀ ਲੱਗਦੀ ਆ ਏਸੀ ਵਾਲੇ ਕਮਰੇ 'ਚ ਪੈ ਜੀ, ਮੈਂ ਇੱਥੇ ਪੈ ਜਾਊਂਗਾ, ਨਾਲੇ ਮੈਂ ਇਹਦੀ ਮਹਾ ਰਾਖੀ ਰੱਖ ਲੂੰਗਾ ਬਹਾਨਾ, ਨਾਲੇ ਨਾਲੇ ਕੂਲਰ ਵਾਲੇ ਫੜੀਆਂ।
ਹਾਂ ਹਾਂ ਬਸ ਠੀਕ ਹੈ।
ਠੀਕ ਹੈ।
ਹਾਂ ਹਾਂ,
ਨਹੀਂ, ਉਹ ਮੈਂ ਦੱਸਦਾ ਵੀ ਉਹ ਨਹੀਂ ਖੜਾ, ਕੂਲਰ ਖੜਾ, ਕੂਲਰ ਨਾਲ ਵਿਹਲਾ ਖੜਾ ਹੋਵੇ, ਪਾਣੀ ਪਾ ਕੇ ਆਪਣਾ
ਵਿੱਚ ਨੂੰ ਨਾ ਖੋਲੀ, ਵਿੱਚ ਨੂੰ ਨਾ ਖੋਲ।
ਕੂਲਰ ਤਿੰਨ ਪਏ ਆ।
ਬਸ ਫਿਰ ਤਸੱਲੀ ਗੱਲ ਲਾ ਕੇ ਰੱਖੀ।
ਕੂਲਰ ਦਾ ਇੱਕ ਤਾਂ ਆਹ ਹੋ ਗਿਆ, ਤਿੰਨ ਕੂਲਰ ਹੋ ਗਏ।
35 ਯੂਨਿਟਾਂ ਹੀ ਫੂਕ ਗਏ, 600 ਯੂਨਿਟ ਤੱਕ ਹੋਇਆ।
ਉਹ ਵਾਧੂ ਵਾਧੂ ਵਾਧੂ।
ਹਾਂ,
ਆ ਦੇਖ ਤੇਰਾ ਇਹਦੀ ਜਗ੍ਹਾ ਆਟਾ ਲਾ ਦੇਵੇ ਇਹਦੀ ਜਗ੍ਹਾ।
ਇਹ ਮਿੱਟੀ ਮਹਿਕ ਨੇ ਲਾਈ ਹੋਈ ਹੈ।
ਇੱਕ ਵਾਰ ਨਾ ਪਹਿਲਾਂ ਅਸੀਂ ਉਹ ਕਹਿੰਦੇ ਏਸੀ ਦੀ ਗੱਲ ਚੱਲੀ ਤੀ, ਤਿੰਦਾ ਕਹਿੰਦਾ ਅਸੀਂ ਵਿਹੜੇ 'ਚ ਲਾਇਆ ਵੇ ਸੀ।
ਹਾਂ,
ਮੈਂ ਕਹਿੰਦਾ ਵਿਹੜੇ 'ਚ ਏਸੀ ਲਾ ਦਈਏ, ਉਹ ਚਵਾਰੇ 'ਚ ਪਿਆ ਹੀ ਖੋਲਿਆ
ਉਹ ਠੰਡੀ ਚਾਰੇ ਪਾਸੇ,
ਬਸ ਬਸ ਬੱਤੀ
ਹੈ,
ਚਾਰੇ ਪਾਸੇ ਹਵਾ ਵੱਜਣ ਦੇ।
ਲਾਏ ਦੇ
ਚਾਰੇ ਪਾਸੇ ਹਵਾ ਠੰਡੀ ਆਊਗੀ। ਉਹੀ ਜੇ ਪਾ ਦਵਾਂ ਦਵਾ ਜੇ ਪਾਉਣੀ ਆ ਜੇ
ਪਾ ਦੇ, ਲਿਆ ਤੂੰ ਬੱਟੀ
ਪਹਿਲਾਂ ਲੱਕੜੀ ਲਾਓ ਬਾਈ, ਲੱਕੜੀ ਲਾਓ ਥੱਲੇ।
ਦੋਏ ਪਈਆਂ ਹੋਣ ਹੈ, ਲੱਕੜੀਆਂ ਲਾ ਦਿੰਦੇ ਆ ਚਵਾਰੇ ਥੱਲੇ ਯਾਰ। ਇੱਧਰ ਦੇਖ ਬਾਲੇ ਦੂਰ ਦੇ, ਮੈਂ ਕਿਹਾ ਉੱਥੇ ਬਾਲੇ ਖੜੇ ਨੇ ਚੱਕ ਕੇ।
ਲਿਆ।
ਜੇ ਬਾਲੇ ਲਿਆ, ਬਾਲੇ ਲਿਆਓ।
ਉਰੇ ਦਾ ਸਾਡੇ ਸਲਾਬ ਹੋਣੀ ਉਹਦੀ ਸੁੱਕਾ ਪਿਆ ਅੱਜ ਗੇਟ ਲੱਗ ਜਾਣਾ ਵੀ
ਨਹੀਂ, ਸਲਾਬ ਤਾਂ ਨਹੀਂ ਹੈਗੀ, ਫਿਰ ਵੀ
ਆ ਪਿਆ ਜੰਤਰ ਗੰਨੇ ਵਾਲਾ।
ਹੈ ਤਾਂ 2 ਕੁਇੰਟਲ, ਇੰਨਾ ਤਾਂ ਨਹੀਂ ਹਿੱਲ ਜਾਣਾ ਇਹਨੇ।
ਗੰਨੇ ਵਾਲਾ ਜੰਤਰ ਹੈ
ਹਿੱਲਦਾ ਹਿੱਲਦਾ।
ਉਹ ਨਹੀਂ ਨਹੀਂ, ਇਹਦੇ ਚ ਤਾਂ ਪਈ ਆ 50 ਤੋਂ ਵੀ 100, 130 ਕਿਲੋ ਕਣਕ ਪਈ ਆ।
ਤਿੰਨ ਥੱਲੇ ਪਾ ਦੇ।
ਇਹ ਤਿੰਨੇ ਟੁੱਟੇ ਪਏ ਆ, ਤਿੰਨੇ ਟੁੱਟੇ ਪਏ ਆ।
130 ਕਿਲੋ, 50 50 ਕਿਲੋ ਦੇ ਦੋ, ਇੱਕ 30 ਕਿਲੋ ਦਾ।
ਹਾਂ ਹਾਂ,
ਉਹ ਲੈ ਤਾਂ ਲਿਆ, ਉਹਦੇ ਵਿੱਚ ਇੱਕ ਟੋਟਾ ਦੂਆ ਵੀ ਪਾਤਾ।
ਤਿੰਨੇ ਟੁੱਟੇ ਪਏ। ਚੱਲ ਕੋਈ ਨਹੀਂ, ਥੱਲੇ ਕੱਢ ਲਿਓ।
ਨਹੀਂ ਕਿਹੜਾ
ਇੱਕ ਕਹਿੰਦਾ ਤਾਂ ਰੱਖਣਾ ਤਾਂ 20 ਕਿਲੋ ਦਾ, ਉਹ ਵੀ ਪਾਤਾ।
20 ਕੁਇੰਟਲ, 20 ਕਿਲੋ ਰੱਖਣੀ ਸੀ।
ਯਾਰ, ਤੁਸੀਂ ਉੱਧਰ ਚੱਕ ਕੇ ਲੈ ਇੰਨਾ ਸੋ ਵੀ ਹਲੇ ਦਵਾਈ ਨਾ ਇਹ ਕੱਢ ਲਓ, ਹੁਣ ਕੱਢ ਲਓ ਫਿਰ।
ਚੱਲ
ਰੱਖ ਲਾ ਸਰ ਵੀ ਐ ਥੱਲੇ ਨੂੰ ਪਾ ਕੇ ਨਾ।
ਆ ਵੀ ਕੱਢ ਲਿਆ ਯਾਰ।
ਉਹ ਖੜ ਜਾ ਫਿਰ, ਆ ਜਾਣ ਦੇ ਉਹਨੂੰ, ਉਹ ਰੱਖ ਕੇ ਕੱਢ ਲੈਂਦੇ ਆ।
ਕਿਆ ਬਾਲੇ
ਬਾਲੇ ਰੱਖ ਕੇ ਕੱਢ ਲੈਂਦੇ ਆ।
ਬੰਦੇ ਤੁਸੀਂ ਘੈਂਟ ਲੱਗਦੇ ਮੈਨੂੰ।
ਸਰ ਤੇਰੀ ਗਲਤੀ ਹੈ ਇਹ, ਸਰਬਜੀਤ ਦੀ।
ਇਹਦੀ ਗਲਤੀ ਬਾਈ ਇਹਦੀ ਨਹੀਂ, ਗਲਤੀ ਤੁਹਾਡੀ ਜਿਹਨੇ ਉੱਥੇ ਥੈਲਾ ਚਕਾਇਆ।
ਉਹ ਯਾਰ
ਜਦ ਤੁਹਾਨੂੰ ਪਤਾ ਕੱਲ ਨੂੰ ਧੋਣੀ ਆ ਉੱਥੇ
ਉਹ ਨਹੀਂ,
ਮੈਂ ਕਹਿੰਦਾ ਸ਼ਾਇਦ ਰੱਖੀ ਹੋਵੇ।
ਉੱਥੇ ਲਾ ਕੇ ਰੱਖ ਲਓ।
ਮੈਨੂੰ ਕਿਆ ਪਤਾ, ਲੈ ਹੀ ਗਿਆ ਆਪਾਂ ਦਾ ਉਹ ਬਣਦਾ।
ਸਾਨੂੰ ਹੁਣ ਬਾਈ ਪਤਾ ਨਹੀਂ ਹੈਗਾ।
ਠੰਡਾ ਪਾਣੀ ਤਾਂ ਨਹੀਂ ਪੀਣਾ?
ਹੂੰ ਨਹੀਂ,
ਠੰਡਾ ਪਾਣੀ ਡੋਲਾ ਲਟਕਦਾ ਸਾਡੇ ਯਾਰ
ਨਾ ਨਾ, ਠੰਡਾ ਪਾਣੀ ਨਹੀਂ ਹੈਗਾ।
ਕਿੱਥੇ
ਬਾਹਰ ਗੇਟ ਮੂਹਰੇ।
ਮੈਂ ਸਪਰੇਅ ਕਰਨ ਚੱਲਿਆ, ਉਹ ਐ ਦੋ ਖੱਤੀ ਜੀ ਪਰ ਉਹ ਲੈ ਕੇ ਆਏ ਦਵਾਈ।
ਚੱਕ ਲਿਆ?
ਮੈਂ ਹੁਣ ਹਵਾ ਦਬ ਗਈ, ਦਿਨ ਚ ਹਵਾ ਚੱਲਦੀ ਜ਼ਿਆਦਾ।
ਜੀਰੀ ਆਪਣੀ 50% ਨਿਸਰੇ
ਤੈਂ ਕਰਤੀ।
ਇੱਧਰ ਜ਼ਿੰਮੇਵਾਰੀ ਇੱਧਰ ਹੈ,
ਇਹ ਤਾਂ ਬਣੇ ਆ ਲਾਟੀ ਆ।
ਅੱਛਾ
ਇਹ ਜ਼ਿੰਮੇਵਾਰੀ ਇਹਦੇ ਪਰ ਹੈ ਜੇ।
ਠੀਕ ਹੈ, ਜਿਹੜੀ ਤਾਂ ਵਧੀਆ।
ਜੀਰੀ ਵਧੀਆ ਖੜੀ ਆ। ਸਭ ਤੋਂ ਵਧੀਆ ਇੱਕ ਕੰਮ ਕਰਿਆ, ਜਿਹੜੇ ਦੋ ਬੱਲੇ ਬਾੜ ਤੇ ਇਹਨੇ ਨਹੀਂ, ਉਹ ਜੀਰੀ ਬੁਰੀ ਲੱਗਦੀ ਸੀ।
ਹਾਂ,
ਹਾਂ,
ਸਾਫ ਸਫਾਈ ਹੋ ਗਈ ਕੱਖੰਡੇ ਦੀ, ਬੱਟਾ ਬੁੱਟਾ ਸਾਫ ਹੋ ਗਿਆ।
ਐਨ ਸਾਰੀ ਸਾਫ ਸਫਾਈ ਕਰਤੀ।
ਜ਼ਿੰਮੇਵਾਰੀ ਇਹਦੇ ਪਰ ਸਾਂਭੀ ਜ਼ਿੰਮੇਵਾਰੀ ਇਹ ਬੰਦੇ ਪਰ।
ਪਾਪਾ ਲੱਗਿਆ ਰਿਹਾ।
ਜ਼ਿੰਮੇਵਾਰੀ ਤਾਂ ਅਸੀਂ ਸਾਨੂੰ ਕਹਿੰਦੇ ਵੀ ਸਾਨੂੰ ਕੰਮ ਦੱਸ।
ਹਾਂ
ਹਾਂ, ਤੂੰ ਲੁਕਦਾ ਫਿਰੀ ਜਾਂਦਾ ਆਲੇ ਦੁਆਲੇ, ਅਸੀਂ
ਬਾਈ, ਹੁਣ
ਆ ਗਿਆ, ਆ ਗਿਆ।
ਕਹਿੰਦੇ ਵੀ ਕੰਮ ਹੋਵੇ ਕਰਦੇ ਹਾਂ।
ਚੱਲ ਆ ਜਾ।
ਆ ਗਏ ਬਾਈ, ਦੋ ਬੱਲੇ ਆ ਗਏ। ਚਲੋ ਬਾਈ,
ਸਾਰੇ ਇੱਧਰਲੇ ਪਾਸੇ ਲੱਗਿਆ ਮੈਂ ਕਿੱਕਣ ਲਾਵਾਂ ਹੁਣ ਪਹਿਲਾਂ ਆਪਣੇ ਕਿ ਨਹੀਂ ਖਿੱਚ,
ਉਹ ਖੜ ਜਾ, ਮੇਰੇ ਕਿ ਨਹੀਂ ਆਉਂਦੇ। ਕਿਆ ਕਹਿੰਦਾ?
ਆਪਣੇ ਕਿ ਨਹੀਂ ਨਹੀਂ ਆਏ ਨਾ ਕਰ, ਟੇਢਾ ਕਰ ਆਪਣੇ ਕਿ ਨੂੰ।
ਅੱਛਾ
ਬਾਲਾ ਇੱਧਰ ਲਾ ਦੇ, ਲਾ ਵੀ ਇੱਧਰ ਬਾਲਾ ਕੱਢ ਦੇ।
ਆ ਦੇ ਹੁਣ ਕੰਮ ਪੱਕਾ।
ਹਾਂ ਜੇ ਠੀਕ ਹੈ,
ਇਹ ਬਾਈ ਨੇ ਗੁੱਸਾ ਕਰਨਾ ਮੇਰੇ ਨਾਲ ਹੁਣ ਤਾਂ ਬਾਈ।
ਮੈਂ ਕਹਿੰਦਾ ਕਰਨਾ ਸੀ।
ਜੇ ਮੈਂ ਗੁੱਸਾ ਕਰਨਾ ਹੁੰਦਾ ਮੈਂ ਤਾਂ ਕਰਦਾ ਜਿੰਦਾ ਲਾ ਦਿੰਦਾ ਉੱਧਰ। ਅਸੀਂ ਤੈਨੂੰ ਕਹਿੰਦੇ ਵੀ ਤੇਰੇ ਗੈਰ ਨੂੰ ਦੱਸ ਭਾਈ।
ਲੈ ਹੁਣ ਪੱਕਾ ਕੰਮ ਹੋ ਗਿਆ, ਹੁਣ ਜਿੰਨਾ ਮਰਜ਼ੀ ਪਾਣੀ ਆ ਜਾਵੇ। ਮੈਂ ਕਿਹਾ 20 ਕੁਇੰਟਲ ਕਣਕ ਕੱਢੋ ਬਾਈ, ਤੇਰੀ ਮਾਂ ਨੇ
ਹੁਣ ਕਹਾ ਮੂੰਹ
ਚੱਲ ਯਾਰ ਕਣਕ
ਗਾਲਾਂ ਕੱਢਣੀਆਂ
ਜਿਹੜੇ ਥੈਲੇ ਉੱਤੇ ਹੋਣੇ ਉਹ ਕਿੱਥੇ ਆ?
ਵਿੱਚੇ ਬਾਤ ਤੇ।
ਉਹ ਵੀ ਥੈਲਾ ਵਿੱਚੇ ਪਾ ਜਿਹੜਾ ਰੱਖਣਾ ਦਾ, ਇੱਕ ਥੈਲਾ ਥੱਲੇ ਵਿਛਾ ਲੈ।
ਹੁਣ
ਉਹ ਛੱਡ ਦੇ, ਛੱਡ ਦੇ, ਤੂੰ ਟੋਟਾ ਫੜ।
ਜਾ ਖੜ ਜਾ। ਹਾਂ, ਥੱਲੇ ਪਾ ਕੇ ਨਾ ਉੱਪਰ ਹਾਂ ਕੱਢ ਲੈ ਬਸ।
ਹਾਂ,
ਮੈਂ ਕਿਹਾ ਸਿੱਧੀ ਲਾ ਲਾ, ਰਹਿਣ ਦੇ, ਵਿੱਚ ਪਾ, ਸਿੱਧੀ ਪਾ, ਦਿਮਾਗ ਨਾਲ ਪਾ ਮੜੀ ਜੀ।
ਆਏ ਆਨਲਾਈਨ ਚੱਲਣ ਦੇ।
ਆਨਲਾਈਨ ਚੱਲਣਾ ਸਿਸਟਮ।
ਹਾਂ,
ਮੈਂ ਥੱਲੇ ਨੂੰ ਪਾ ਕੇ ਐਂ ਕਰ ਲੈ ਬਾਈ, ਟੇਢਾ ਕਰ ਲਈ ਆਪਣੇ ਵੱਲੋਂ।
ਉਹ ਨਹੀਂ ਹੈਗੀ ਆ ਕਣਕ।
ਕਸੂਰ ਇਹਨਾਂ ਦਾ ਵੀ ਨਹੀਂ ਹੈਗਾ। ਹਲੇ ਭਾਦੋ ਹੀ ਅੱਧੀ ਗਈ ਹੈ। ਜੇ ਲਾਸਟ ਭਾਦੋ ਦਾ ਲੈ ਲਓ ਤਾਂ ਫੇਰ ਸ਼ਾਇਦ।
ਹਲੇ ਪਾਈ ਨੂੰ ਵੀ 5 ਮਿੰਟ ਹੋਏ ਆ, ਹੋਮ ਡਿਲੀਵਰੀ ਵੀ ਕਰਤੀ।
ਬਸ ਹੋ ਗਈ ਹੋਣੀ, ਹੋ ਗਈ ਹੋਣੀ। ਸਰ ਵੀ ਰਹਿਣ ਦੇ ਬਸ, ਬੰਦ ਕਰ ਦੇ ਬਸ ਹੁਣ ਹੌਲੀ ਹੌਲੀ।
ਢੱਕਣ ਕਿੰਨਾ ਵਧੀਆ ਢੋਲ ਦਾ।
ਇਹ ਕਿੰਨੀ ਵਾਰ ਤਾਂ
ਇਹ ਤਾਂ ਸਿੱਧਾ ਤਾਂ ਕਰਕੇ ਲਿਆ ਹੁਣ।
ਕਿਆ ਵੀ ਆ।
ਉਹਦਾ ਦੱਬ ਤੇ ਮੜਾ ਜਾ। ਉਹਦੇ ਆਹ ਦੂਜੇ ਪਾਸੇ, ਦੂਜੇ ਪਾਸੇ ਬਾਈ, ਦੂਜੇ ਪਾਸੇ ਮਾਰ ਦੇ।
ਕਿਆ ਬਰਾਬਰ ਆ ਗਿਆ।
ਦੇਸੀ ਇਲਾਜ ਦੇਖੋ ਇੱਧਰ।
ਵਾਹ।
ਚਲ ਆ ਵੇਖ, ਚਲੋ ਬਾਈ।
ਉਹ ਵਿੱਚੇ ਵਾਲੇ
ਹੋ ਗਈ ਇਹ,
ਯਾਰ
ਪਾ ਲਾ, ਕੋਈ ਨਹੀਂ।
ਇਹ ਅੱਧਾ ਟੋਟਾ ਤਾਂ ਪਾਇਆ ਤਾਂ ਵਿੱਚ ਜਿਹੜਾ ਰੱਖਿਆ।
ਚਲ ਬਾਈ, ਫਤਿਹ ਫਤਿਹ ਮਿਸ਼ਨ।
ਰਾਤ ਨੂੰ ਦੇਖ ਲਓ, ਜੇ ਨੀਂਦ ਆ ਗਈ ਠੀਕ ਹੈ, ਜੇ ਨਾ ਆਈ ਤਾਂ ਇੱਧਰ ਆ ਜਾਇਓ, ਕੋਈ ਟੈਨਸ਼ਨ ਲੈਣੀ ਹੈ।
ਉਹ ਕੋਈ ਨਹੀਂ, ਨੀਂਦ ਆਈ ਜਾਣਾ। ਮੱਛਰ ਲੜ ਲੜ ਕੇ ਇੰਨੇ
ਠੀਕ ਆ, ਉੱਪਰ ਮੱਛਰ ਨੇ ਵੀ ਉਹ ਕਰਨਾ ਤੰਗ।
ਮੱਛਰ ਇੰਨੇ ਨੇ ਆ ਦੇਖ ਕਿੰਨੇ ਕਿੰਨੇ।
ਹਾਂ, ਤੁਹਾਡੇ ਸਰੀਰ ਥੋੜੇ ਜਿਹੇ ਉਹ ਹੈ, ਅਸੀਂ ਤਾਂ ਧੱਕੜ ਧੂਕੜ ਤੇ ਮਰਜੀ ਪੈ ਜੇ, ਝਾੜ ਝੱਲਣੇ ਆ।
ਮੱਛਰਦਾਨੀ ਹੈਗੀ ਆ।
ਦੇਖੀ ਦੇਖੀ।
ਪੁਰਾਣੇ ਮਾਡਲ ਦਾ ਬਾਈ।
ਲੋ ਬਾਈ, ਸਪਰੇਅ ਵਾਲਾ ਕੰਮ ਚੱਲਣ ਲੱਗਿਆ। ਹਾਂ ਕਾਂ ਕਾਂ। 6:15 ਹੋ ਗਏ ਬਾਈ। ਲਓ ਵੀ ਦਿਨਾਂ ਦਾ ਵੀ ਫਰਕ ਪੈ ਗਿਆ ਮਾਸੜ।
ਦਿਨਾਂ ਦਾ ਹੀ ਫਰਕ ਪੈਣ ਲੱਗ।
6:15 ਹੋ ਗਏ, ਸੂਰਜ ਲੱਗ ਗਿਆ ਬੂਟੇ ਵਿੱਚ ਨੂੰ ਟੇਢਾ ਹੋਣ।
ਸੂਰਜ ਬੂਟਿਆਂ ਦਾ ਅੱਗੇ 7:45 6 ਵਜੇ ਜਾਂਦੇ, ਉਹ ਦੁਪਹਿਰਾ ਲੱਗਦਾ ਤਾਂ ਵੀ।
ਅੱਗੇ 6 ਵਜੇ ਇੱਥੇ ਖੜਾ ਹੁੰਦਾ ਤਾ ਇਹ। ਹਾਂ
ਹੁਣ ਮੈਨੂੰ ਇਹਦੀ ਸ਼ਿਕਾਇਤ ਲੱਗਦੀ ਸੀ, ਮੈਂ ਲੈ ਗਿਆ ਤੇ ਪੰਪ ਕਿਆ ਤੂੰ ਤਾਂ ਊਂ ਚਮਕਦਾ ਰੰਗ ਯਾਰ,
ਮਾਸੜ, ਉਹ ਦਵਾਈ ਦੀ ਗੱਲ ਉੜਤੀ ਆਹੀ ਕਰ ਦੇਣੀ ਸੀ। ਇਹਨੇ ਛੱਡਣੇ ਕਿਤੇ ਕੀੜੇ ਮਕੌੜੇ ਹੈ।
ਤੇਰਾ ਰੱਬ ਭਲਾ ਕਰੇ।
ਤਾਂ ਹੀ ਬਾਈ ਕਹਿੰਦੇ ਆ ਵੀ ਕੋਈ ਚੀਜ਼ ਆ ਚੱਲਦੀ ਉਹ ਵਧੀਆ ਲੱਗਦੀ ਹੈ।
ਚੱਲਦੀ ਵਧੀਆ ਲੱਗ।
ਹੈ ਹੈ ਗੱਲ ਚ ਮਾਸੜ ਤੁੱਕ
ਹਾਂ ਦੇਖ ਲੈ, ਚੱਲ ਪਿਆ ਹੁਣ।
ਇਹ।
ਹੁਣ ਜਿੰਨਾ ਮਰਜ਼ੀ ਲਾ ਲੈ ਪੰਪ।
ਹਾਂ ਇਹ ਬਿੱਲਾ ਇਹੀ ਗੱਲ ਇਹਦੇ ਭਟੁਕਦੀ ਆ, ਇਹਨੇ ਲਹੂ ਪੀ ਲਿਆ ਬਾਈ।
ਹਾਂ, ਤੇਰਾ ਜਦ ਖੜ ਗਿਆ, ਖੜ ਗਿਆ ਵੀ।
ਹਾਂ
ਹੁਣ ਦੇਖਦੇ ਅਸੀਂ ਆ, ਉਹੀ ਰੰਗ ਵਾਲਾ ਲੱਗਦਾ ਹੈ, ਜੱਟਾ ਹੀ ਹੈ, ਹੈ ਸਰਬਤ ਹੈ, ਸਮਝਿਆ?
ਹਾਂ ਸਰਬਤ ਆ ਜੀ, ਉਹੀ ਗੱਲ ਆ ਨਾ ਬਈ। ਚਲੋ ਛੱਡੋ, ਕਾਹਨੂੰ ਦੇਣੀ ਤੁੱਕ।
ਸਾਨੂੰ ਤਾਂ ਦੇਣੀ ਆ।
ਹਾਂ
ਹਾਂ,
ਮਤਲਬ ਕਈ ਨਿਕਲ ਜਾਣੇ ਤੇ ਉਹਦੇ।
ਲੈ ਦੋ ਪੰਪਾਂ ਦੀ ਦਿੱਤੀ ਆ ਪਾ ਕੇ ਨੌ।
ਅੱਛਾ
ਹੁਣ ਪਤਾ ਨਹੀਂ ਕਿਸਾਨ ਹੈ ਐਸਾ ਉਸਾ ਦੱਸਦਾ, ਕਹਿੰਦਾ
ਮਾਰਨਾ ਗਿਆ ਤੈਂ ਮਾਰਨ ਇੱਧਰ।
ਹੈ ਸੀ ਫਲੈਟ ਦੀ ਸ਼ਿਕਾਇਤ ਲੱਗਦੀ ਹੈ ਉਹਦੇ ਪਰ। ਉਧਰ 468 ਨੂੰ ਤੇ 7301 ਜਿਹੜੀ ਉਹ ਠੀਕ ਹੈ,
ਮੇਰੇ ਵੀ ਨਹੀਂ ਹੈ ਮਾਸੜ ਉੱਥੇ ਸੀ 73 468 ਨੂੰ ਪਾਈ ਗਈ ਆ।
ਮਹਾ ਚੱਲ ਕਰ ਦਿੰਦੇ ਆ। 468 ਨੂੰ ਸੀ ਫਲੈਟ ਦੀ ਸ਼ਿਕਾਇਤ ਹੈਗੀ ਹੈ,
ਜਿਹੜੀ ਕਹਿ ਦਿੰਦੇ ਆ ਬਾਈ ਇਹ ਬੀਜਾਂ ਦਾ ਹੀ ਚੱਕਰ ਹੁੰਦਾ ਹੈ।
ਬੀਜਾਂ ਦਾ ਹੀ ਚੱਕਰ ਹੋ ਜਾਂਦਾ।
ਦੇਖਣਾ ਨਾ ਇੱਕ ਵਾਰ ਕਣਕ ਦੇ ਬੀਜ ਨੂੰ ਪਏ
ਆਹ ਦੇਖੋ ਬਾਈ, ਤੁਹਾਨੂੰ ਤਜਰਬਾ ਦਿਖਾਈਏ। ਆਹ ਪਾਣੀ ਕਾਲਾ,
ਜਿਹੜਾ ਵੀ ਪੈਂਦਾ ਚਿੱਟਾ।
ਜਿਹੜਾ ਵਿੱਚ ਪੈਂਦਾ ਸੀ ਚਿੱਟਾ।
ਇਹ ਸਰੋਵਰ ਇਹਦੇ ਨਾਲ ਹੁਣ ਜਿੱਕਣਾ ਕਹਿੰਦੇ ਕਾਲੇ ਕੌਂ ਵੱਢਦੇ, ਚਿੱਟੇ ਹੋ ਹੋ ਨਿਕਲਦੇ ਆ।
ਹੈ ਇਹ ਬਾਈ ਘੱਟੋ ਘੱਟ ਮੈਂ ਨਹੀਂ ਜਾਣਦਾ ਵੀ ਜ਼ਿਆਦਾ ਨਹੀਂ, 20-25 ਦਿਨ ਤਾਂ ਹੋ ਗਏ ਮਾਸੜ।
ਹਾਂ, ਖੜੀ ਆ ਮੋਟਰਾਂ, ਹੁਣ ਮੋਟਰ ਚੱਲਦੀ ਨਹੀਂ ਹੈਗੀ।
ਮੋਟਰਾਂ ਚੱਲਦੀਆਂ ਨਹੀਂ ਹੈ,
ਹੁਣ ਤਾਂ ਸਾਨੂੰ ਲਾਈਟ ਦਾ ਨਹੀਂ ਪਤਾ ਕਦ ਆਉਂਦੀ, ਕਿੱਧਰ ਨੂੰ ਆਉਂਦੀ ਹੈ।
ਕਾਦ ਆਉਂਦੀ ਕਾਦ ਜਾਂਦੀ ਆ।
ਹਾਂ। ਪਹਿਲਾਂ ਹੁਣ ਉਧਰ ਯਾਰ ਚੱਲ ਸਪਰੇਅ ਹੋਣੀ ਵੀ ਲੇਟ ਦੀ।
ਨਹੀਂ, ਜਿਹੜੀ ਸਪਰੇਅ ਠੰਡੇ ਵਾਲੀ ਆ ਉਹ ਠੰਡੇ ਵਾਲੀ ਉਹ ਆ।
ਹਾਂ, ਪਹਿਲਾਂ ਮੈਂ ਉਧਰ ਕੰਮ ਕੱਢਿਆ ਆ ਜਸਵੀਰ ਦਾ, ਕਾਣਾ ਪਾਉਣ ਜਿਹੜੀ ਢੋਲ, ਉਹ ਹੁਣ ਸਮਾਨ ਅੱਜ ਉਹਦਾ ਸਾਰੇ ਚੱਕ ਹੋ ਗਿਆ।
ਅੱਛਾ ਲੋ ਬਾਈ, ਪ੍ਰੋਪਰ ਅੱਜ ਉਹ ਮੈਂ ਦੇਖੀ ਆ ਉਹਦੀ ਮਹਿਕ ਦੀ ਵੀਡੀਓ ਤੇ ਉਹਨਾਂ ਨੇ ਟੀਨਾਂ ਵੀ ਢਾਤੀਆਂ।
ਹਾਂ, ਢਾਹ ਤਾ ਸਾਰਾ ਕੁਝ, ਸਾਰਾ ਹੀ ਸਮਾਨ ਮੇਰੇ ਬਾੜੇ ਚਲੀ ਗਿਆ। ਵੀ ਐਂ ਲੱਗਦਾ ਵੀ ਪਤਾ ਨਹੀਂ ਕੱਦਾ ਘਰ ਵਸਿਆ ਵਾ ਇਹ।
ਪ੍ਰੋਪਰ। ਅੱਛਾ
ਭਾਂਡੇ, ਫਰਿੱਜਾਂ, ਇਨਵੇਟਰ। ਹੁਣ ਲਾਈਟ ਭੱਜੀ ਵੀ ਦੀ, ਪੱਖੇ ਚੱਲਦੇ ਤੇ ਉੱਥੇ ਛੱਕ ਪਈ, ਮੈਂ ਲਾਈਟ ਤਾਂ ਹੈਗੀ ਆ।
ਹਾਂ
ਫਿਰ ਉਹ ਕਹਿੰਦੇ ਅਸੀਂ ਤਾਂ ਇਨਵੇਟਰ ਲਾ ਲਿਆ ਇੱਧਰ।
ਹਾਂ ਅੱਛਾ ਅੱਛਾ, ਟੀਨਾਂ ਚ ਇੱਧਰ
ਉਹ ਗਲਤੀ ਹੋ ਗਈ, ਜਿਹੜੇ ਮੇਰੇ ਵਾਲੇ ਦੋ ਪੱਖੇ ਤੇ ਉਹ ਕਹਿੰਦੇ ਇਹ ਵੀ ਕਰਾ ਦੇਣ ਤੇ ਕੱਲ।
ਡੰਗਰਾਂ ਵਾਲੇ।
ਹਾਂ, ਕੱਲ ਨੂੰ ਬਿਜਲੀ ਵਾਲੇ ਨਾਲ ਹੋ ਜਾਣਾ ਉਹਦਾ, ਗਾਹਾਂ ਲੋੜ ਵੀ ਨਹੀਂ ਪੈਣੀ ਹੈਗੀ।
ਚੱਲ ਹੁਣ ਮਾਸੜ ਗਾਂ ਗਾਂ ਲੋੜ ਵੀ ਨਹੀਂ।
ਫਿਰ ਉਹਦਾ ਢੋਲ ਟੀਨਾ ਦੇ ਬਾਹਰ ਪਿਆ ਤਾ ਕਣਕ ਵਾਲਾ।
ਅੱਛਾ ਹਾਂ
ਕਣਕ ਦੇ ਚੱਲ ਦੋ ਕੇ ਥੈਲੇ ਆ, ਥੈਲਿਆਂ 'ਚ ਪਾ ਲਈ। ਕਹਿੰਦਾ ਮੈਂ ਉਹ ਬਾਹਰ ਪਿਆ ਨੂੰ ਸੁਸਰੀ ਲੱਗ ਜਾਣੀ ਆ, ਵੀ ਇਹਨੂੰ ਗੱਡੀ ਕੋਲ ਰੱਖਦੇ, ਹੈਗੀ ਜਗ੍ਹਾ ਉਧਰ, ਉਹ ਵਿਹਲੀ ਹੋਈ ਦੀ ਜਗ੍ਹਾ।
ਅੱਛਾ
ਹੁਣ ਉੱਥੇ ਰਖਾ ਕੇ ਕਣਕ ਪਾਈ।
ਹਾਂ
ਫਿਰ ਕਹਿੰਦਾ 20 ਕਿਲੋ ਤਿੰਨ ਥੈਲੇ ਦੇ, ਕਹਿੰਦਾ ਦੋ ਪਾ ਦੇਣੇ, ਇੱਕ ਰੱਖ ਲੈਣਾ 20 ਕਿਲੋ ਦਾ।
ਆਹੋ ਪਿਆ ਹੋ ਜੂਗਾ।
ਉਹ ਵੀ ਵਿੱਚੇ ਪਾਤਾ, ਪਾਉਂਦੀ ਸਾਰੇ ਫਿਰ ਕੱਢਿਆ
ਗੱਲਾਂ ਗੱਲਾਂ 'ਚ ਜਦੋਂ ਬਾਈ ਜੋਸ਼ ਆਇਆ ਪਿਆ ਹੁੰਦਾ ਹੈ ਮਾਸੜ।
ਗੱਲਾਂ ਗੱਲਾਂ ਜੀ। ਹਾਂ, ਉਹ ਆਪ ਨਹੀਂ ਨਾ ਉਹ ਕਰਦਾ ਹੈਗਾ, ਆਪ ਟਾਲਦਾ ਕੰਮ ਤੇ ਥੋੜਾ ਜਿਹਾ।
ਹਾਂ ਬਾਕੀ ਬਾਈ ਤੁਸੀਂ ਇਹ ਚਲੋ ਕੰਮ ਚੱਲਦੇ ਰਹਿਣੇ, ਤੁਸੀਂ ਵਿਊ ਚੈੱਕ ਕਰੋ। ਇਹ ਜਿਹੜਾ ਵਿਊ ਹੈ ਸਿਰਫ ਔਰ ਸਿਰਫ ਮਾਸੜ ਪੰਜਾਬ 'ਚ ਪਾਇਆ ਜਾਂਦਾ।
ਹਾਂ, ਪੰਜਾਬ 'ਚ ਪਾਇਆ ਜਾਂਦਾ
ਆਹ ਚੀਜ਼ਾਂ ਵੀ ਪੰਜਾਬ 'ਚ,
ਆ ਵੀ ਪੰਜਾਬ 'ਚ ਪਾਈਆਂ ਜਾਂਦੀਆਂ ਬਾਈ। ਹਾਂ,
ਆਹ ਵੀ ਚੀਜ਼ਾਂ ਪੰਜਾਬ 'ਚ ਰਹਿੰਦੀਆਂ।
ਅੜ ਗਿਆ ਨਾ ਇਹ, ਇਹਨੂੰ ਪਤਾ ਨਾਲ ਵੀ ਪੰਗਾ ਮੈਂ ਕਿਹਦੇ ਨਾਲ ਲੈਂਦਾ।
ਹਾਂ
ਅੱਛਾ,
ਲਓ ਜੀ, ਉਹ ਐਲੇ ਪਰੋਣੀਆਂ ਦਾ ਸਪਰੇ ਹੁਣ।
ਨਾ ਹੁਣ ਆਪਾਂ ਤਾਂ ਕਰਨੀ ਡੋਲ ਪਰ ਤੇ ਹੀ ਹੈ, ਖੇਤ ਵਿੱਚ ਨਹੀਂ ਵੜਨਾ, ਖੇਤ ਦੀ ਚੜਾਈ ਘੱਟੇ ਹੈ।
ਅੱਛਾ, ਵਿੱਚ ਨਹੀਂ ਵੜਨਾ। ਅੱਛਾ
ਹਾਂ, ਜਿੰਨਾ ਜਿੰਨਾ ਤੂੰ ਆ ਸਪਰੇ ਨਾ ਬਣਾਉਣਾ, ਇੰਨਾ ਪੰਪ ਕੱਢਦਾ।
ਹਾਂ, ਮੈਂ ਵੀ ਉਹੀ ਕਹਿਣ ਲੱਗਿਆ ਤਾ।
ਹਾਂ, ਮੱਛਰ ਮੁੱਛਰ ਮਾਰੀ ਜਾਣਾ ਨੀ ਗੈਲ।
ਹਾਂ, ਜਾਲਾ ਤਾਂ ਇਹਨੇ ਨਹੀਂ ਵੜਨ ਦੇਣਾ ਜੀਰੀ 'ਚ। ਆ ਗਿਆ, ਹੋ ਗਿਆ ਹੁਣ।
ਯਾਰ ਨਹੀਂ ਨਹੀਂ, ਇਹਦੇ ਚ ਜਗਾੜ ਹੈ।
ਰੇਸ ਦੇ ਮੜੀ ਜੀ,
ਆ ਦੇ
ਜੇ ਆਇਆ ਪਾਣੀ ਪਾਉਣਾ
ਨਹੀਂ, ਪਾਣੀ ਦਾ ਪੁਣ ਕੇ ਪਿਆ ਯਾਰ।
ਇਹ ਵੀ ਤਾਂ ਪੁਣਖੇ ਵਿੱਚ ਆ।
ਯਾਰ ਹੁਣ ਖੜੀ ਚੀਜ਼ ਨੂੰ ਜਰ ਲੱਗ ਜਾਂਦੀ ਹੈ, ਤੁਹਾਨੂੰ ਪਤਾ ਹੀ ਹੈ।
ਹਾਂ ਠੀਕ ਆ ਜੀ।
ਰੇਤ ਅੱਧ ਤੱਕ ਜਾਂਦੀ ਆ।
ਹਾਂ ਹਾਂ, ਅੱਧ ਟੱਪਦੀ ਆ। ਆਹ ਦੇਖੋ ਬਾਈ, ਬਣਤਰ ਦੇਖੋ ਚੀਜ਼ ਦੀ। ਇਹ ਚੀਜ਼ ਇਹੀ ਕੁਝ ਬਣਾ ਸਕਦੀ ਹੈ। ਉਹ ਬੈਠੀ ਆ ਆਪ ਸਾਈਡ ਪਰ, ਉਹ ਚੱਲ ਰਿਹਾ ਪ੍ਰੋਸੈਸ ਇਹਦਾ ਵੀ। ਉਹ ਲੈ ਗਈ ਜਾਲਾ, ਉਹ ਆ ਗਈ ਸੈਂਟਰ 'ਚ। ਉਹ ਦੇਖੋ, 5G ਹੋ ਗਿਆ ਉਰੇ। ਟਾਈਮ ਦੇਖੋ ਬਾਈ, 6:30 ਹੋ ਗਏ। ਬਾਕੀ ਹਾਲ ਦੀ ਘੜੀ ਬਾਈ ਬਹੁਤ ਵਧੀਆ ਖੜੀ ਆ ਇਹ। ਅੱਛਾ, ਆ ਆਟੋ ਆ?
ਹੈ।
ਆਟੋ ਆ।
ਯਾਰ, ਹੱਥ ਵਿੱਚ ਆ ਸਾਰਾ ਕੁਝ।
ਅੱਛਾ ਅੱਛਾ, ਬਟਨ ਦੱਬਿਆ।
ਹਾਂ, ਸਾਇੰਸ ਦਾ ਯੁੱਗ ਆ ਹੁਣ ਨਾ ਹੱਥ ਵਿੱਚ ਮੁੱਠੀ 'ਚ ਹੁਣ ਤਾਂ ਕਹਿੰਦਾ ਸਾਰਾ ਕੁਝ। ਵੀ ਹੁਣ ਤਾਂ ਹੱਥ ਵਿੱਚ ਬਟਨ ਦਾ ਦੇਖ ਕੇ ਪਿਓਰ ਲੱਗਿਆ ਵਾ, ਸਾਫ਼ ਲੈ, ਲਾਲ ਰੰਗ ਦਾ ਖਤਰੇ ਵਾਲਾ।
ਅੱਛਾ। ਹਾਂ ਹਾਂ, ਢੱਕਣ ਵੀ ਉੱਪਰ ਖਾ ਲਾ ਰੰਗ।
ਘੋਲ ਹੋ ਜਾਣੀ ਦੇਖ ਜੀਰੀ ਦਾ।
ਹਾਂ, ਜਿੱਥੇ ਨੂੰ ਲੰਘਿਆ।
ਮੱਲੀ ਹੋਈ ਬਹੁਤ ਆ ਝੋਟੇ ਮਗਰ ਜਿਹੜੀ ਆਈ।
ਇਹ ਤੈਂ ਕਰਿਆ, ਜਦੋਂ ਕਰਾਉਂਦਾ ਕਿਸੇ ਤੇ ਫੇਰ।
ਜੇ ਉਹਨਾਂ ਹੋਰ ਵੱਧ ਖੋਲਣੀ ਸੀ।
ਹਾਂ।
ਹਲੇ ਮੈਂ ਪਿਆਰ ਕੇ ਲਾਇਆ।
ਲਓ ਬਾਈ, ਮਾਸੜ ਰਾਹੀਂ ਦੇਖੋ ਬੀਜ ਵੀ ਬਣਾ ਰਹੇ ਨਾਲ ਦੀ ਨਾਲ।
ਹਾਂ, ਸਭ ਕੁਝ ਬਣਦਾ ਬਾਈ।
ਮੈਂ ਪੱਕ ਗਈ ਜ਼ਿਆਦਾ।
ਕਿਆ ਹੁਣ ਇਹਨਾਂ ਨੇ ਪੱਕਣਾ ਹੀ ਹੈ, ਹੁਣ ਇੰਨੀਆਂ ਕਿੰਨੀਆਂ ਖਾ ਹੋ ਜਾਣੀਆਂ।
ਇਹ ਰੋਜ਼
ਹੁਣ ਤਾਂ ਇਹਦੇ ਲੱਗੇ ਪਿਆ ਭੌਰ।
ਦੇਖੋ ਜੀ, ਇਹਨਾਂ ਨੇ ਹੀ ਆਪਣਾ ਹੀਲਾ ਕਰਨਾ ਵਿਚਾਰਿਆਂ ਨੇ।
ਹੈ। ਹਾਂ, ਅਸੀਂ ਕਈ ਵਾਰ ਦਿਖਾ ਲਏ, ਇਹ ਸਾਥ ਸਾਡਾ ਛੱਡਦੇ ਨਹੀਂ ਹੈਗੇ ਵੀ। ਚਲੋ ਠੀਕ ਹੈ, ਠੀਕ ਆ ਬਾਈ, ਇੱਕ ਪੰਪ ਰਹਿੰਦਾ ਹੋਰ ਲਾ ਦੇਣਾ ਆਪਾਂ ਨੇ, ਉਧਰ ਦਿਨ ਛਿਪਦਾ ਜਾਂਦਾ, ਇਹਦਾ ਕੰਮ ਚੱਲੀ ਜਾਣੇ ਵੀ।
ਠੀਕ ਆ ਜੀ, ਬਾਕੀ ਇਹ ਚੱਲੀ ਜਾਣੇ ਤਾਂ।
ਠੀਕ ਹੈ, ਮਿਲਦੇ ਕਿਸੇ ਅਗਲੇ ਵਲੌਗ ਵਿੱਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮਿਲਾ ਦੇ ਤੂੰ ਵੀ। ਮੂੰਹ ਦੇਖ ਮਾਸੜ।